ਹਾਂਜੀ ਕਿਸਾਨ ਵੀਰੋ, ਝੋਨਿਆਂ ਦੇ ਵਿੱਚੋਂ ਨਦੀਨ ਕੱਢਣ ਦਾ ਕੰਮ ਫੁੱਲ ਜ਼ੋਰਾਂ ਤੇ ਚੱਲ ਰਿਹਾ ਜੀ। ਜਿੰਨੇ ਵੀ ਸਾਰੇ ਕਿਸਾਨ ਵੀਰ ਹੈਗੇ ਨੇ, ਸਾਰੇ ਆਪੋ ਆਪਣੇ ਝੋਨਿਆਂ ਦੇ ਵਿੱਚੋਂ ਨਦੀਨ ਕਢਵਾ ਰਹੇ ਨੇ, ਝੋਨੇ ਸਾਫ਼ ਕਰਵਾ ਰਹੇ ਨੇ ਤੇ ਕਰਵਾਉਣੇ ਵੀ ਚਾਹੀਦੇ ਨੇ। ਸਾਡੇ ਵੀ ਜਿਹੜੇ ਖੇਤਾਂ ਦੇ ਵਿੱਚ ਕੋਈ ਵਿਰਲਾ ਵਾਂਝਾ ਨਦੀਨ ਹੈਗਾ, ਉਹ ਝੋਨੇ ਅਸੀਂ ਸਾਫ਼ ਕਰਵਾ ਰਹੇ ਹਾਂ। ਆਪਾਂ ਜਿਹੜਾ ਝੋਨਿਆਂ ਦੇ ਵਿੱਚ ਨਦੀਨ, ਵਿਰਲਾ ਵਾਂਝਾ ਜਾਂ ਜਿੰਨਾ ਵੀ ਨਦੀਨ ਹੋ ਜਾਂਦਾ, ਉਹਨੂੰ ਅਸੀਂ ਝੋਨੇ ਦੇ ਵਿੱਚ ਹੀ ਕੱਦੂ ਦੇ ਨੱਪਦੇ ਹਾਂ, ਕਦੇ ਬਾਹਰ ਨਹੀਂ ਕੱਢਿਆ ਹੈਗਾ। ਉਹਦਾ ਕਾਰਨ ਇਹ ਆ ਕਿ ਜਿਹੜੀ ਖੁਰਾਕ ਨਦੀਨ ਨੇ ਖਾਧੀ ਹੁੰਦੀ ਆ, ਜਿਸ ਤਰ੍ਹਾਂ ਆਪਾਂ ਖਾਦਾਂ ਪਾਈਆਂ ਹੁੰਦੀਆਂ ਨੇ ਝੋਨਿਆਂ ਨੂੰ ਜਾਂ ਕੋਈ ਜਿਹੜੇ ਪ੍ਰੋਡਕਟ ਪਾਏ ਹੁੰਦੇ ਨੇ, ਉਹ ਜਿਹੜੀ ਖੁਰਾਕ ਨਦੀਨ ਨੇ ਖਾਧੀ ਹੁੰਦੀ ਆ, ਉਹ ਜਦੋਂ ਆਪਾਂ ਨਦੀਨ ਝੋਨੇ ਦੇ ਵਿੱਚ ਨੱਪ ਦਾਂਗੇ, ਕੱਦੂ ਦੇ ਵਿੱਚ ਨੱਪ ਦਾਂਗੇ, ਉਹ ਜਦੋਂ ਗਲਦੇ ਨੇ ਨਦੀਨ, ਉਹ ਫਿਰ ਡਬਲ ਖੁਰਾਕ ਹੋ ਕੇ ਝੋਨੇ ਨੂੰ ਲੱਗਦੀ ਹੈ ਤੇ ਝੋਨਿਆਂ ਦੂਣਾ ਝੋਨੇ ਨੂੰ ਦੂਣਾ ਅਸਰ ਕਰਦੀ ਹੈ। ਹੁਣ ਕਈ ਕਿਸਾਨ ਵੀਰ ਮੈਂ ਦੇਖਿਆ ਕਿ ਜਦੋਂ ਖੇਤਾਂ ਦੇ ਵਿੱਚ ਨਦੀਨ ਵਗੈਰਾ ਹੋ ਜਾਂਦੇ ਨੇ, ਜਾਂ ਤੇ ਉਹ ਬੰਨਿਆਂ ਦੇ ਬਾਹਰ ਕੱਢਦੇ ਨੇ, ਢੇਰੀਆਂ ਲਾਉਂਦੇ ਨੇ, ਜਾਂ ਕਿਸੇ ਖਾਲੀ ਜਗ੍ਹਾ ਤੇ ਬਾਹਰ ਕੱਢਦੇ ਨੇ, ਢੇਰੀਆਂ ਲਾਉਂਦੇ ਨੇ। ਇੱਕ ਤਾਂ ਉਹ ਦੂਣੀ ਖੇਚਲ ਹੋ ਜਾਂਦੀ ਹੈ। ਸੋ ਇਹ ਜਿਹੜੇ ਨਦੀਨ ਹੈਗੇ ਨੇ, ਇਹਨਾਂ ਨੂੰ ਬਾਹਰ ਨਾ ਕੱਢਿਆ ਕਰੋ। ਕੋਸ਼ਿਸ਼ ਕਰਿਆ ਕਰੋ ਕਿ ਝੋਨੇ ਦੇ ਵਿੱਚ ਹੀ ਨੱਪਿਆ ਜਾਵੇ। ਜਿੱਥੇ ਝੋਨੇ ਦੇ ਵਿੱਚ ਪੈਰ ਖੁੱਭਦਾ, ਕੱਦੂ ਪੋਲੇ ਨੇ, ਉੱਥੇ ਇਹਨੂੰ ਵਿੱਚ ਹੀ ਨੱਪਿਆ ਕਰੋ। ਚਲੋ ਜਿਹੜੇ ਕੱਦੂ ਸਖਤ ਹੋ ਜਾਂਦੇ ਨੇ, ਪਾਣੀ ਦੀ ਦਿੱਕਤ ਆ ਜਾਂਦੀ ਆ, ਪੈਰ ਨਹੀਂ ਖੁੱਭਦਾ, ਉੱਥੇ ਤਾਂ ਇਹਨੂੰ ਬਾਹਰ ਕੱਢਣਾ ਪੈਂਦਾ ਜਾਂ ਫਿਰ ਜ਼ਿਆਦਾ ਹੀ ਨਦੀਨ ਹੋ ਜੇ ਤੇ ਸਪਰੇਅ ਕਰਨੀ ਪੈਂਦੀ ਆ। ਪਰ ਕੋਸ਼ਿਸ਼ ਕਰਿਆ ਕਰੋ ਜਿੱਥੇ ਕੱਦੂ ਪੋਲਾ ਇਹਨੂੰ ਵਿੱਚ ਨੱਪਿਆ ਕਰੋ, ਇਹ ਦੂਣੀ ਖੁਰਾਕ ਹੋ ਕੇ ਝੋਨੇ ਨੂੰ ਲੱਗਦੀ ਆ। ਸੋ ਬੜੇ ਤਜਰਬੇਕਾਰ ਕਿਸਾਨ ਬੈਠੇ ਨੇ, ਉਹਨਾਂ ਨੂੰ ਸਾਰਾ ਪਤਾ ਹੈ ਕਿ ਜਦੋਂ ਆਪਾਂ ਵੇਸਟੇਜ ਵਿੱਚ ਜਾਂ ਇਹਦੇ ਵਾਹੁੰਦੇ ਆ ਜਾਂ ਆਪਾਂ ਕੱਦੂ ਦੇ ਵਿੱਚ ਨੱਪਦੇ ਆ ਤੇ ਡਬਲ ਖੁਰਾਕ ਹੋ ਕੇ ਲੱਗਦੀ ਆ। ਬਾਕੀ ਸਾਡੇ ਪੇਜ ਇੰਸਟਾਗ੍ਰਾਮ ਤੇ ਫੋਲੋ ਕਰਿਓ, ਵੀਡੀਓ ਸ਼ੇਅਰ ਕਰਿਓ, ਸਾਡਾ ਫੇਸਬੁੱਕ ਪੇਜ ਵੀ ਫੋਲੋ ਕਰਿਓ, YouTube channel ਵੀ ਸਬਸਕ੍ਰਾਈਬ ਕਰਿਓ। ਧੰਨਵਾਦ।